ਪ੍ਰੋਗਰਾਮ ਸੀ ਇੱਥੇ?
ਅ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੇਤੇ ਵਾਲੀ ਭੈਣੀ ਪਹੁੰਚੇ ਆ। ਅ, ਜੋ ਸਾਡੀ ਸੁਸਾਇਟੀ ਵੱਲੋਂ ਲਗਾਤਾਰ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਤਾਂ ਉਹਨਾਂ ਵਿੱਚੋਂ ਅ, ਸਾਡੀ ਸੁਸਾਇਟੀ ਵੱਲੋਂ ਜਿਹੜੇ ਪਿੱਛੇ ਪੰਦਰਾਂ ਅਗਸਤ ਤੇ ਕੁਝ ਸਿਲਾਈ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ ਸੀ, ਜੋ ਬਹੁਤ ਜਿਹੜੇ ਅ, ਜਿਨ੍ਹਾਂ ਨੂੰ ਜ਼ਰੂਰਤ ਸੀ ਔਰ ਜਿਨ੍ਹਾਂ ਨੂੰ ਆਂਦਾ ਵੀ ਸੀ ਕੰਮ ਵਗੈਰਾ, ਉਹਨਾਂ ਦੀ ਹੈਲਪ ਕਰਨ ਵਾਸਤੇ ਸਿਲਾਈ ਮਸ਼ੀਨਾਂ ਦਿੱਤੀਆਂ ਸੀ। ਤਾਂ ਉਸ ਤੋਂ ਬਾਅਦ ਸਰੋਂ ਕਾਫੀ ਜਿਹੜੇ ਪਿੰਡਾਂ ਦੇ ਵਿੱਚੋਂ ਨਾਮ ਵਗੈਰਾ ਆਏ ਸੀ ਔਰ ਵਾਅਦੇ ਦੇ ਮੁਤਾਬਿਕ ਅਸੀਂ ਇਹ ਕਿਹਾ ਸੀ ਕਿ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਵਸ ਵਾਲੇ ਦਿਨ ਹੀ ਅਸੀਂ ਜਿਹੜਾ ਇਹ ਸ਼ੁਰੂ ਕਰਾਂਗੇ। ਤਾਂ ਅੱਜ ਉਸੇ ਹੀ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਪਿੰਡ ਰੇਤੇ ਵਾਲੀ ਭੈਣੀ ਪਹੁੰਚੇ ਹਾਂ। ਔਰ ਸਾਡਾ ਇੱਕ ਉਪਰਾਲਾ ਹੋਰ ਹੁੰਦਾ ਕਿ ਸਾਡੀ ਸੁਸਾਇਟੀ ਦੇ ਜਿਹੜੇ ਵੀ ਅਹੁਦੇਦਾਰ ਦਾ ਕੋਈ ਜਨਮ ਦਿਨ ਹੁੰਦਾ ਤਾਂ ਉਹਨੂੰ ਸਪੈਸ਼ਲ ਮਨਾਉਣ ਵਾਸਤੇ ਅਸੀਂ ਉਹ ਸਪੈਸ਼ਲ ਤਰੀਕੇ ਨਾਲ ਹੀ ਮਨਾਉਂਦੇ ਹਾਂ। ਔਰ ਅੱਜ ਸਾਡੇ ਸੈਕਟਰੀ ਸੁਭਾਸ਼ ਕੰਬੋਜ ਜੀ ਦਾ ਅੱਜ ਜਨਮ ਦਿਨ ਵੀ ਹੈ, ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ, ਗਣਤੰਤਰ ਦਿਵਸ ਨੂੰ ਵੀ ਔਰ ਸੁਭਾਸ਼ ਜੀ ਦੇ ਜਨਮ ਦਿਨ ਨੂੰ ਵੀ ਮੁੱਖ ਰੱਖਦੇ ਹੋਏ ਅਸੀਂ ਅੱਜ ਪਿੰਡ ਰੇਤੀ ਵਾਲੀ ਭੈਣੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਵੱਲੋਂ ਅ, ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ, ਗੁਰੂ ਘਰ ਦੇ ਵਿੱਚ ਪਹੁੰਚ ਕੇ ਅ, ਜਿਹੜੇ ਪੰਜ ਮਸ਼ੀਨਾਂ ਸਾਡੇ ਵੱਲੋਂ ਦਿੱਤੀਆਂ ਗਈਆਂ ਨੇ। ਔਰ ਸਾਡਾ ਮਕਸਦ ਸਿਰਫ ਇਹੀ ਹੈ ਕਿ ਜਿਹੜੀਆਂ ਭੈਣਾਂ ਨੂੰ ਅ, ਮਸ਼ੀਨਾਂ ਆਂਦੀਆਂ ਨੇ ਜਾਂ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ, ਤਾਂ ਸਾਡੇ ਵੱਲੋਂ ਸੰਦੀਪ ਕੌਰ ਜੀ, ਜੋ ਕਿ ਪਿੰਡ ਰੇਤੇ ਵਾਲੀ ਭੈਣੀ ਦੇ ਨੇ, ਉਹਨਾਂ ਦੀ ਜ਼ਿੰਮੇਵਾਰ ਲਗਾਈ ਗਈ ਹੈ ਔਰ ਉਹਨਾਂ ਵੱਲੋਂ ਇਹ ਜਿਹੜੀ ਡਿਊਟੀ ਹੈ ਪ੍ਰੋਪਰ ਤਰੀਕੇ ਨਾਲ ਨਿਭਾਈ ਜਾਏਗੀ। ਸਵੇਰੇ ਔਰ ਸ਼ਾਮ ਦੋ ਜਿਹੜਾ ਟਾਈਮ ਡਿਸਾਈਡ ਕੀਤੇ ਜਾਣਗੇ, ਜਿਹਦੇ ਵਿੱਚ ਇਹਨਾਂ ਭੈਣਾਂ ਨੂੰ ਜਿਹੜਾ ਇਹ ਮਸ਼ੀਨਾਂ ਦੇ ਰਾਹੀਂ ਜਿਹੜਾ ਕੱਪੜਾ ਸੀਨਾ ਸਿਖਾਇਆ ਜਾਏਗਾ ਔਰ ਜਿਹੜੀ ਭੈਣਾਂ ਨੂੰ ਆਂਦਾ ਏ ਉਹਨਾਂ ਨੂੰ ਹੋਰ ਟ੍ਰੇਨ ਕੀਤਾ ਜਾਏਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਸੁਸਾਇਟੀ ਵੱਲੋਂ ਉਹਨਾਂ ਨੂੰ ਜਿਹੜੇ ਸਰਟੀਫਿਕੇਟ ਵੀ ਦਿੱਤੇ ਜਾਣਗੇ।
ਜੇ ਲੜਕੀਆਂ ਨੂੰ ਜੋ ਟ੍ਰੇਨਿੰਗ ਹੋਏਗੀ ਸਿਲਾਈ ਸੈਂਟਰ ਦੀ, ਇਹ ਫ੍ਰੀ ਦਿੱਤੀ ਜਾਏਗੀ ਬਿਲਕੁਲ?
ਬਿਲਕੁਲ ਜੀ, ਬਿਲਕੁਲ ਫ੍ਰੀ ਆਫ ਕੋਸਟ। ਔਰ ਸਾਡੇ ਵੱਲੋਂ ਪਹਿਲੇ ਵੀ ਪਿੰਡ ਅ, ਅ, ਬਾਂਡੀਵਾਲਾ ਦੇ ਵਿੱਚ, ਪਿੰਡ ਸਾਬੂਵਾਨੇ ਦੇ ਵਿੱਚ ਔਰ ਸ਼ਹਿਰ ਦੇ ਵਾਰਡਾਂ ਦੇ ਵਿੱਚ ਵੀ ਜਿਹੜੇ ਸਾਡੇ ਵੱਲੋਂ ਫ੍ਰੀ ਸਿਲਾਈ ਸੈਂਟਰ ਜਿਹੜੇ ਖੋਲੇ ਗਏ ਸੀ।
ਬੱਚਿਓ ਕੀ ਗੱਲ? ਜੀ।
ਔਰ ਸਾਡੇ ਵੱਲੋਂ ਜਿਹੜਾ ਇਸ ਤਰ੍ਹਾਂ ਦੇ ਕੰਮ ਨੇ, ਲਗਾਤਾਰ ਲੋਕ ਭਲਾਈ ਦੇ ਕੰਮ, ਜਿਹਦੇ ਵਿੱਚ ਸਾਡੀਆਂ ਭੈਣਾਂ ਅ, ਜਿਹੜੇ ਸਵ ਰੋਜ਼ਗਾਰ ਹਾਸਿਲ ਕਰ ਸਕਣ ਜਾਂ ਆਪਣੇ ਆਪ ਵਿੱਚ ਆਤਮ ਨਿਰਭਰ ਬਣ ਸਕਣ, ਤਾਂ ਉਹਨਾਂ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਜਿਹੜਾ ਇਹ ਉਪਰਾਲੇ ਕੀਤੇ ਜਾਂਦੇ ਨੇ। ਅੱਜ ਦੀ ਸ਼ੁਰੂਆਤ ਪਿੰਡ ਰੇਤੇ ਭੈਣੀ ਤੋਂ ਕੀਤੀ ਗਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪਿੰਡਾਂ ਵਿੱਚੋਂ ਜਿੰਨਾਂ ਕੋਲ ਸਾਡੇ ਕੋਲ ਜਿਵੇਂ ਨਾਮ ਆਏ ਹੋਏ ਨੇ, ਤਾਂ ਉਹਨਾਂ ਵਿੱਚ ਐਵੇਂ ਸਾਂਝੀ ਜਗ੍ਹਾ ਵੇਖ ਕੇ ਉੱਥੇ ਜਿਹੜਾ ਇਹ ਇਹ ਸ਼ੁਰੂਆਤ ਕੀਤੀ ਜਾਏਗੀ। ਔਰ ਮੈਂ ਮੰਨਿਆ ਕਿ ਗੁਰੂ ਘਰ ਜਿਹੜਾ ਹੈ ਉਹ ਇੱਕ ਰੱਬ ਦਾ ਦਵਾਰ ਹੈ ਔਰ ਸਭ ਦਾ ਜਿਹੜਾ ਸਾਂਝਾ ਹੁੰਦਾ ਹੈ। ਔਰ ਇੱਥੇ ਆ ਕੇ ਜਦੋਂ ਭੈਣਾਂ ਸਿੱਖਣਗੀਆਂ, ਨਾਲ ਤਾਂ ਵਾਹਿਗੁਰੂ ਜੀ ਦਾ ਆਸ਼ੀਰਵਾਦ ਹੀ ਮਿਲੇਗਾ ਤੇ ਨਾਲ ਜਿਹੜਾ ਆਪਣੇ ਸਕਿੱਲ ਨੂੰ ਹੋਰ ਡਿਵੈਲਪ ਕਰਨ ਦਾ ਉਹਨਾਂ ਨੂੰ ਅਵਸਰ ਹੀ ਮਿਲੇਗਾ ਜੀ।
ਜੋ ਟੀਚਰ ਹੋਏਗੀ, ਉਹਨਾਂ ਦੀ ਜੋ ਤਨਖਾਹ ਦੀ ਜ਼ਿੰਮੇਵਾਰੀ ਉਹ ਤੁਹਾਡੀ ਸੰਸਥਾ ਵੱਲੋਂ ਹੋਏਗੀ?
ਉਹ ਸਾਡੀ ਸੁਸਾਇਟੀ ਵੱਲੋਂ ਹੋਏਗੀ ਜੀ। ਐਸੇ ਕਰਕੇ ਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜਾ ਪੈਸਾ ਇਹਨਾਂ ਭੈਣਾਂ ਤੋਂ ਨਹੀਂ ਲਿੱਤਾ ਜਾਏਗਾ ਔਰ ਜੋ ਇਸ ਇਹਨਾਂ ਇਸ ਭੈਣ ਦੀ, ਸੰਦੀਪ ਕੌਰ ਜੀ ਦੀ ਅ, ਜੋ ਵੀ ਟ੍ਰੇਨਿੰਗ ਦਾ ਜਿਹੜਾ ਖਰਚਾ ਆਏਗਾ, ਉਹ ਸਾਡੀ ਸੁਸਾਇਟੀ ਵੱਲੋਂ ਕੀਤਾ ਜਾਏਗਾ ਜੀ।
ਜੀ। ਜੀ। ਜੀ।